ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਆਪਾਂ ਖੜੇ ਕਿਸਾਨ ਮੇਲਾ ਲੁਧਿਆਣਾ ਤੇ, ਤੇ ਬਾਈ ਕਮਲ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਬਾਈ ਵਧੀਆ ਜੀ।
ਠੀਕ ਹੈ ਬਾਈ ਜੀ। ਤੇ ਸਵਰਾਜ ਕੰਪਨੀ ਦੇ ਓਨਰ ਹੋ ਬਾਈ ਜੀ ਤੁਸੀਂ ਨਾ ਜੀ?
ਹਾਂਜੀ ਹਾਂਜੀ, ਸਵਰਾਜ ਕੰਪਨੀ ਤੋਂ ਆਏ ਹਾਂ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਦੱਸੋਗੇ ਬਾਈ ਜੀ, ਜਿਹੜਾ ਆਪਣਾ ਸਵਰਾਜ ਸਭ ਤੋਂ ਮਿਨੀ ਟਰੈਕਟਰ ਹੈਗਾ, ਤੇ ਜੇ ਗੱਲਬਾਤ ਕਰੀਏ ਪਹਿਲਾਂ ਇਹਦੇ ਹਾਰਸ ਪਾਵਰ ਦੀ ਬਾਈ ਜੀ, ਕਿੰਨੇ ਹਾਰਸ ਪਾਵਰ ਚ ਆਇਆ?
ਹਾਂਜੀ ਹਾਂਜੀ। ਭਾਜੀ, ਇਹ ਤੀਹ ਐਚ ਪੀ ਦੀ ਕੈਟਾਗਰੀ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਔਰ ਫੋਰ ਵੀਲ ਡਰਾਈਵ ਦੇ ਵਿੱਚ ਹੈਗਾ ਇਹ, ਹੈ ਨਾ?
ਠੀਕ ਹੈ, ਠੀਕ ਹੈ ਜੀ। ਫੋਰ ਵੀਲ ਡਰਾਈਵ ਦੇ ਵਿੱਚ ਹੈ ਜੀ।
ਹਾਂਜੀ, ਫੋਰ ਬਾਈ ਫੋਰ ਦੇ ਉਹਦੇ ਵਿੱਚ ਆਂਦਾ ਹੈ।
ਠੀਕ ਹੈ ਜੀ।
High low medium, high low medium ਦੀ ਤਿੰਨ ਥ੍ਰੀ ਤਿੰਨ ਸਪੀਡਾਂ 'ਚ ਆਂਦਾ ਹੈ।
high. ਠੀਕ ਹੈ ਜੀ।
ਠੀਕ ਹੈ ਜੀ, ਹਾਂ, ਥ੍ਰੀ ਸਪੀਡ ਹੈ ਜੀ।
ਠੀਕ ਹੈ ਜੀ। ਤੇ ਰੂਟਾਵੀਟਰ ਕਿੰਨੇ ਫੁੱਟ ਖਿੱਚ ਲੈਂਦਾ ਜੀ ਘੱਟੋ ਘੱਟ?
ਹਾਂਜੀ, ਰੋ ਇਹ ਜੀ ਪੰਜ ਫੀਟ ਦਾ ਰੋਟਾਵੇਟਰ ਖਿੱਚੇਗਾ ਤੁਹਾਡਾ।
ਠੀਕ ਹੈ ਜੀ।
ਠੀਕ ਹੈ ਜੀ, ਔਰ ਸੱਤ ਟੈਂਕ ਦੀ ਕਲਟੀਵੇਟਰ ਚਲਾ ਦੂਗਾ।
ਠੀਕ ਹੈ ਜੀ।
ਠੀਕ ਹੈ ਜੀ, ਔਰ ਇਹਦਾ
ਠੀਕ ਹੈ ਜੀ। ਤੇ ਪੀਟੀਓ ਹੈ ਜੀ ਪੰਜ ਸੌ ਚਾਲੀ ਚੱਕਰਾਂ ਵਾਲੀ ਹੈ ਜੀ।
ਹਾਂਜੀ, ਪੀਟੀਓ ਪੰਜ ਸੌ ਚਾਲੀ ਚੱਕਰਾਂ ਦੀ ਹੈ। ਔਰ ਇਹਦੀ ਜਿਹੜੀ ਪੀਟੀਓ ਹੈ, ਪੀਟੀਓ ਜਿਹੜਾ ਇਹਦਾ ਉਹ ਆਇਲ ਆਇਲ ਪੀਟੀਓ ਹੈ।
ਠੀਕ ਹੈ ਜੀ।
ਉਸ ਉਸ ਬਟਨ ਤੇ ਆਪਾਂ ਪੁਸ਼ ਕਰਾਂਗੇ ਤਾਂ ਇਹਦਾ ਪੀਟੀਓ ਚੱਲਣਾ ਸ਼ੁਰੂ ਹੋ ਜਾਏਗਾ।
ਠੀਕ ਹੈ ਜੀ। ਠੀਕ ਹੈ ਜੀ।
ਗੇਅਰ ਸ਼ਿਫਟ ਕਰੀਏ, ਕੋਈ ਦਿੱਕਤ ਨਹੀਂ ਹੈ, ਕੋਈ ਦਿੱਕ ਹਾਂ, ਕੋਈ ਚੱਕਰ ਨਹੀਂ ਹੈ, ਇਹਦੇ ਤੇ ਕੋਈ ਲੋਡ ਨਹੀਂ ਆਊਗਾ।
ਕੋਈ ਕੋਈ ਚੱਕਰ ਨਹੀਂ ਹੈਗਾ।
ਪੁਸ਼ ਕਰੀਏ ਤਾਂ ਹੋ ਜਾਏਗਾ, ਚੇਂਜ ਹੋ ਜਾਏਗਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ, ਔਰ ਡਬਲ ਐਕਟਿੰਗ ਪਾਵਰ ਸਟੀਅਰਿੰਗ ਹੈ ਇਹਦਾ।
ਠੀਕ ਹੈ ਬਾਈ ਜੀ। ਤੇ ਦੋਨਾਂ ਪਾਸੇ ਐਕਟਿਵ ਪਾਵਰ ਸਟੀਅਰਿੰਗ ਆ।
ਹਾਂਜੀ ਹਾਂਜੀ, ਔਰ
ਤੇ ਜੇ ਗੇਅਰ ਦੀ ਗੱਲ ਕਰੀਏ ਬਾਈ ਜੀ, ਇੰਜਨ ਦੀ ਗੱਲ ਕਰੀਏ ਤੇ?
ਹਾਂਜੀ, ਇਹਦਾ ਆਪਣਾ ਏਅਰ ਕਲੀਨਰ ਜਿਹੜਾ ਹੈ, ਡਰਾਈ ਏਅਰ ਕਲੀਨਰ ਹੈ। ਯਨਮਾਰਕ ਦਾ ਇੰਜਨ ਹੈ ਜੀ, ਬਾਹਰ ਦਾ ਇੰਜਨ ਹੈ ਇਹਦੇ 'ਚ।
ਠੀਕ ਠੀਕ ਹੈ ਜੀ।
ਔਰ ਬਹੁਤ ਵਧੀਆ ਮਤਲਬ ਟਰੈਕਟਰ ਹੈ, ਮਿਨੀ ਟਰੈਕਟਰ ਜਿਹੜਾ ਸਾਡੀ ਕੰਪਨੀ ਨੇ ਬਣਾਇਆ, ਬਹੁਤ ਸ਼ਾਨਦਾਰ ਟਰੈਕਟਰ ਹੈ।
ਠੀਕ ਹੈ ਜੀ।
ਔਰ ਪੰਜਾਬ ਦੇ ਵਿੱਚ ਤਾਂ ਆਪਾਂ ਹੁਣ ਹੀ ਦੇ ਰਹੇ ਹਾਂ, ਪਹਿਲਾਂ ਇਹ ਬਾਕੀ ਕੇਰਲਾ ਵਗੈਰਾ ਉਧਰ ਜੰਮੂ ਕਸ਼ਮੀਰ, ਹਿਮਾਚਲ ਏਰੀਏ ਵਿੱਚ ਦੇ ਰਹੇ ਸੀ, ਹੁਣ ਪੰਜਾਬ ਵਿੱਚ।
ਠੀਕ ਹੈ ਜੀ। ਬਾ ਖਾਸ ਬਾਗਾਂ ਦੀ ਖੇਤੀ ਵਾਸਤੇ ਜੀ ਨਾ।
ਹਾਂ ਹਾਂ, ਬਾਗਾਂ ਦੀ ਖੇਤੀ ਲਈ ਬਹੁਤ ਵਧੀਆ ਟਰੈਕਟਰ ਹੈ ਜੀ। ਹਾਂਜੀ, ਤੀਹ ਐਚ ਪੀ ਹੈ, ਤੀਹ ਐਚ ਪੀ।
ਠੀਕ ਹੈ ਜੀ। ਤੀਹ ਐਚ ਪੀ ਦਾ ਆ ਗਿਆ ਬਾਈ ਜੀ।
ਹਾਂਜੀ,
ਠੀਕ।
ਸੱਤ ਸੱਤ ਹਲ ਖਿੱਚਦਾ,
ਤੇ ਲਿਫਟ ਕੰਪੈਸਿਟੀ ਦੀ ਗੱਲ ਕਰੀਏ ਜੀ ਇਹਦੀ?
ਹਜ਼ਾਰ ਕੇ ਜੀ ਦੀ ਲਿਫਟ ਕਪੈਸਿਟੀ ਹੈ ਜੀ।
ਠੀਕ ਹੈ ਜੀ। ਤੇ ਹਜ਼ਾਰ ਕੇਜੀ ਦੀ ਲਿਫਟ ਕੰਪੈਸਿਟੀ ਆ ਗਈ ਬਾਈ ਜੀ, ਦੇਖ ਸਕਦੇ ਹੋ।
ਹਾਂਜੀ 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 ਹਾਂਜੀ, ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਹੈਗਾ ਪੰਜ ਲੱਖ, ਸਾਢੇ ਪੰਜ ਲੱਖ ਰੁਪਈਆ ਰੇਟ ਹੈਗਾ ਜੀ।
ਤੇ ਰੇਟ? ਠੀਕ ਹੈ ਜੀ, ਸਾਢੇ ਪੰਜ ਲੱਖ ਰੁਪਇਆ ਰੇਟ ਹੈਗਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਤੇ ਬੈਟਰੀ ਵੀ ਗਲੀ ਅੱਗੇ ਐਡਜਸਟ ਕੀਤੀ ਹੋਈ ਹੈ ਨਾ ਬਾਈ ਜੀ?
ਹਾਂਜੀ, ਬੈਟਰੀ ਐਡਜਸਟ ਕੀਤੀ ਪਈ ਹੈ ਜੀ।
ਠੀਕ ਹੈ ਜੀ। ਤੇ ਜੇ ਗੱਲਬਾਤ ਕਰੀਏ ਬਾਈ ਜੀ ਰੇਡੀਏਟਰ ਦੀ ਬਾਈ ਜੀ, ਠੀਕ ਹੈ ਜੀ, ਤੇ ਕਿੰਨਾ ਗਰਮ ਹੁੰਦਾ ਗਾ?
ਹਾਂਜੀ ਹਾਂਜੀ
ਪਹਿਲੇ ਦੇਖ ਹੀ ਲਿਆ ਨਾ ਆਪਾਂ, ਪਹਿਲਾਂ ਅੱਗੇ ਜਾਲੀ ਲੱਗੀ ਹੋਈ ਹੈਗੀ ਨਾ ਬਾਈ ਜੀ, ਤੇ ਗਰਦਾ ਜ਼ਿਆਦਾ ਜਾਂਦੀ ਨਹੀਂ ਹੈ ਨਾ ਇਹਦੇ ਅੱਗੇ।
ਹਾਂਜੀ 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 ਹਾਂਜੀ, ਗਰਦਾ ਜਾਂਦਾ ਨਹੀਂ, ਅੱਗੇ ਜਾਲੀ ਲਾਈ ਪਈ ਹੈ ਇਸੇ ਕਰਕੇ, ਤੇ ਗਰਦਾ ਅੱਗੇ ਜਾਏਗਾ ਨਹੀਂ ਰੇਡੀਏਟਰ ਦੇ ਵਿੱਚ।
ਠੀਕ ਹੈ। ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਕਿੰਨਾ ਕੁ weight ਹੋਊਗਾ ਤਕਰੀਬਨ ਬਾਈ ਜੀ ਇਹਦੇ ਵਿੱਚ?
ਹਾਂਜੀ, weight ਦਾ ਭਾਜੀ, weight ਦਾ ਆਪਾਂ ਉਹ ਦੇਖਣਾ ਪਏਗਾ ਪੂਰਾ weight ਇਹਦਾ ਹੈ ਕਿੰਨਾ ਹੈ, ਹੈ ਨਾ?
ਠੀਕ ਹੈ ਜੀ।
ਤਾਂ weight ਦਾ ਪੂਰਾ ਆਈਡੀਆ ਨਹੀਂ ਹੈਗਾ।
ਠੀਕ ਠੀਕ ਹੈ ਜੀ।
ਬਾਕੀ ਟਰੈਕਟਰ ਬਹੁਤ ਵਧੀਆ ਜੀ, ਹਰ ਇੰਪਲੀਮੈਂਟ ਤੇ ਚੱਲਣ ਵਾਲਾ ਟਰੈਕਟਰ ਹੈ। ਬਾਗਾਂ ਦੀ ਖੇਤੀ ਲਈ ਟਰੈਕਟਰ ਬਣਿਆ ਹੋਇਆ ਹੈ ਸਪੈਸ਼ਲੀ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ
ਤੇ ਰੇਟ ਹੈਗਾ ਇਹਦਾ?
ਹਾਂਜੀ।
ਰੇਟ ਹੈਗਾ ਜੀ ਸਾਢੇ ਪੰਜ ਲੱਖ।
ਰੇਟ, ਹਾਂਜੀ, ਰੇਟ ਹੈਗਾ ਸਾਢੇ ਪੰਜ ਲੱਖ ਰੁਪਈਆ।
ਠੀਕ ਹੈ। ਤੇ ਮੇਲੇ ਤੇ ਕੋਈ ਡਿਸਕਾਊਂਟ ਜੀ? ਮੇਲੇ ਤੇ?
ਹਾਂਜੀ, ਮੇਲੇ ਤੇ ਡਿਸਕਾਊਂਟ ਤੇ ਭਾਜੀ ਲੱਗਿਆ। ਹਾਂਜੀ ਹਾਂਜੀ, ਸਾਡੇ, ਹਾਂ, ਮੇਲੇ ਦੇ ਡਿਸਕਾਊਂਟ ਤੇ ਸਾਡੇ।
ਠੀਕ ਹੈ ਜੀ, ਮੇਲੇ ਤੇ ਡਿਸਕਾਊਂਟ ਤੇ ਲੱਗਾ। ਪੰਜਾਬ ਦਾ ਕਹਿ ਲਈਏ ਇੱਕੋ ਇੱਕ ਟਰੈਕਟਰ ਹੈਗਾ।
ਹਾਂਜੀ ਹਾਂਜੀ ਹਾਂਜੀ, ਪੰਜਾਬ ਦਾ ਇੱਕੋ ਇੱਕ ਟਰੈਕਟਰ ਹੈ ਜਿਹੜਾ ਇੰਨੀ ਐਚਪੀ ਦੀ ਕੈਟਾਗਰੀ 'ਚ ਇੰਨਾ ਛੋਟਾ ਟਰੈਕਟਰ ਹੈ।
ਠੀਕ ਹੈ, ਲਓ ਵੀ। ਠੀਕ ਹੈ ਜੀ।
ਬਿਲਕੁਲ
ਤੇ ਇਹ ਹੈਗਾ ਬਾਈ ਜੀ ਟਾਰਗੇਟ ਟਰੈਕਟਰ ਤੇ।
ਟਾਰਗੇਟ ਟਰੈਕਟਰ ਹੈਗਾ। ਅੱਗੋਂ ਤੋਂ ਲੁੱਕ ਦੇਖਾਂ ਕਿੰਨਾ ਬਹੁਤ ਸ਼ਾਨਦਾਰ ਲੁੱਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੀ ਲੁੱਕ ਦਿਖਾ ਦੇ।
ਹੈਡਲਾਈਟ ਦੀ ਲੁੱਕ ਦੇਖੋ, ਅੱਗੇ ਤੋਂ ਤੁਸੀਂ ਲੁੱਕ ਦੇਖੋ ਕਿੰਨੀ ਸ਼ਾਨਦਾਰ ਲੁੱਕ ਹੈ ਜੀ।
ਠੀਕ ਹੈ ਜੀ, ਠੀਕ ਹੈ। ਆਪ ਨਾ ਇੱਥੇ ਜਿਵੇਂ ਆਪਾਂ ਕਹੀਏ ਨਾ ਸਾਹ ਵਾਸਤੇ ਥੋੜੀ ਜਗ੍ਹਾ ਛੱਡ ਦਿੰਦੇ ਨੇ ਨਾ, ਇਹਦਾ ਪੂਰਾ ਦਾ ਪੂਰਾ ਇੱਥੇ ਤੱਕ ਐਡਜਸਟ ਕਰਿਆ ਹੋਇਆ ਨਾ ਮੈਂ ਜੀ, ਵੀ ਛੇਤੀ ਰੇਡੀਏਟਰ ਗਰਮ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ, ਹਵਾ ਲਈ ਪੂਰਾ ਦਿੱਤਾ ਪਿਆ ਜੀ।
ਠੀਕ ਠੀਕ ਹੈ। ਜੇ ਸਰਵਿਸ ਦੀ ਗੱਲ ਕਰੀਏ ਬਾਈ ਜੀ ਇਹਦੀ?
ਹਾਂਜੀ, ਸਰਵਿਸ ਜਿਹੜੀ ਪਹਿਲੀ ਸਰਵਿਸ ਹੈ ਉਹ ਪੰਜਾਹ ਘੰਟਿਆਂ ਤੇ ਆ, ਉਸ ਤੋਂ ਬਾਅਦ ਜਿਹੜੀ ਇਹਦੀ ਢਾਈ ਸੌ ਢਾਈ ਸੌ ਘੰਟੇ ਦੇ ਬਾਅਦ ਸਰਵਿਸ ਦਿੱਤੀ।
ਠੀਕ ਠੀਕ ਹੈ ਬਾਈ ਜੀ। ਤੇ ਕਿੰਨੀਆਂ ਕੁੱਲ ਕਿੰਨੀਆਂ ਸਰਵਿਸਾਂ ਨੇ ਜੀ?
ਕੁੱਲ ਸਰਵਿਸ ਆ ਜੀ, ਪੰਜ ਸਰਵਿਸਾਂ ਦਿੰਦੀ ਹੈ ਕੰਪਨੀ, ਠੀਕ ਹੈ ਜੀ।
ਠੀਕ ਹੈ ਜੀ,
ਪਹਿਲੀ ਸਰਵਿਸ ਜਿਹੜੀ ਪੰਜਾਹ ਤੇ ਕਰਾਣੀ ਆ, ਉਸ ਤੋਂ ਬਾਅਦ ਹਰ ਢਾਈ ਸੌ ਢਾਈ ਸੌ ਘੰਟੇ ਦੇ ਬਾਅਦ ਕਰਵਾਈ ਜਾਂਦੀ।
ਠੀਕ ਹੈ ਬਾਈ ਜੀ। ਤੇ ਹਜੇ ਮਤਲਬ ਬ੍ਰਾਂਚ ਜਿੱਥੇ ਤੇ ਆਪਣੇ ਮੰਨ ਕੇ ਚੱਲੋ ਕਹਿ ਲਈਏ ਆਪਾਂ ਬ੍ਰਾਂਚਾਂ ਖੁੱਲੀਆਂ ਹੋਈਆਂ ਨੇ ਗਿਆ ਅਲੱਗ-ਅਲੱਗ ਜ਼ਿਲ੍ਹਿਆਂ 'ਚ, ਉੱਥੇ ਤਾਂ ਨਹੀਂ ਅਵੇਲੇਬਲ ਹੈਗਾ ਬਾਈ ਜੀ ਇਹ?
ਹਾਂਜੀ ਹਾਂਜੀ, ਸਭ ਸਾਰੀ ਜਗ੍ਹਾ ਅਵੇਲੇਬਲ ਹੈ ਜੀ ਇਹ, ਹੁਣ ਪੰਜਾਬ ਦੇ ਵਿੱਚ ਖੁੱਲ ਚੁੱਕਿਆ ਹੈ ਟਰੈਕਟਰ।
ਠੀਕ ਠੀਕ ਹੈ, ਆ ਗਿਆ ਬਾਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇੱਧਰ ਦਿਖਾਉਣਾ ਤੁਹਾਨੂੰ ਇੱਕ ਹੋਰ ਮਿੰਨੀ ਟਰੈਕਟਰ। ਤੇ ਇਹ ਕਿਹੜਾ ਕਾਹਦੇ ਵਾਸਤੇ? ਇਹ ਸਕੂਟਰ ਟਰੈਕਟਰ ਹੈਗਾ ਨਾ ਬਾਈ ਜੀ?
ਹਾਂਜੀ
ਠੀਕ ਹੈ ਬਾਈ ਜੀ। ਤੇ ਤੁਸੀਂ ਦੇਖ ਸਕਦੇ ਹੋ ਬਾਈ, ਦੇਖਣ ਨੂੰ ਇੱਕ ਐਦਾਂ ਲੱਗਦਾ ਵੀ ਜਿਵੇਂ ਮੋਟਰਸਾਈਕਲ ਹੋਵੇ ਨਾ ਬਾਈ ਜੀ ਅੱਗੇ ਤੋਂ ਤੇ ਪਿੱਛੇ ਦਿਖਾ ਦੇ।
ਹਾਂਜੀ।
ਤੇ ਗੱਲਬਾਤ ਕਰੀਏ, ਇਹ ਕਿੰਨੇ ਐਚਪੀ ਚ ਆ ਜਾਂਦਾ ਬਾਈ ਜੀ?
ਇਹ ਭਾਜੀ ਗਿਆਰਾਂ ਐਚਪੀ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ, ਗਿਆਰਾਂ ਐਚਪੀ ਚ ਆ ਜਾਂਦਾ। ਤੇ ਰੋਟਾਵੇਟਰ ਕਿੰਨੇ ਫੁੱਟਾ ਖਿੱਚ ਲੈਂਦਾ ਬਾਈ ਜੀ?
ਇਹ ਰੋਟਾਵੇਟਰ ਭਾਜੀ ਇਹ ਢਾਈ ਫੁੱਟਾ ਰੋਟਾਵੇਟਰ ਹੋਏਗਾ ਨਾ, ਢਾਈ ਫੁੱਟਾ ਰੋਟਾਵੇਟਰ ਕਹੀਦਾ। ਇਹ ਕੋਡ ਮਸ਼ੀਨ ਹੈ ਜੀ, ਐਕਚੁਅਲੀ ਮਸ਼ੀਨ ਹੈ, ਸਬਜ਼ੀ ਦੇ ਖੇਤਾਂ ਲਈ ਇਹ ਕੰਮ ਕਰਨ ਲਈ ਬਣਾਈ ਗਈ ਹੈ।
ਠੀਕ ਹੈ ਜੀ, ਠੀਕ, ਸਬਜ਼ੀ ਦੇ ਖੇਤਾਂ ਵਾਸਤੇ।
ਹਾਂਜੀ, ਸਬਜ਼ੀ ਖੇਤੀ ਜਿਹੜੀ ਸਬਜ਼ੀ।
ਠੀਕ ਹੈ ਜੀ, ਗਿਆਰਾਂ ਐਚਪੀ ਦਾ ਹੈਗਾ ਬਾਈ ਜੀ।
ਹਾਂਜੀ ਹਾਂਜੀ, ਗਿਆਰਾਂ ਐਚਪੀ ਦਾ ਜੀ।
ਠੀਕ ਹੈ ਜੀ। ਤੇ ਇਹਦੀ ਕੀਮਤ ਦੀ ਗੱਲ ਕਰੀਏ ਜੀ?
ਇਹਦੀ ਦੋ ਪਚੱਤਰ ਹੈ ਜੀ ਕੀਮਤ।
ਦੋ ਲੱਖ ਪਚੱਤਰ ਹਜ਼ਾਰ ਰੁਪਇਆ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਪਾਵਰ ਸਟੀਅਰਿੰਗ ਜਾਂ ਸਿੰਪਲ ਸਟੀਅਰਿੰਗ ਜੀ?
ਇਹ ਸਿੰਪਲ ਸਟੀਅਰਿੰਗ ਹੈ ਜੀ, ਮਕੈਨੀਕਲ ਸਟੀਅਰਿੰਗ ਹੈ ਇਹਦਾ।
ਠੀਕ ਹੈ, ਮਕੈਨੀਕਲ ਸਟੀਅਰਿੰਗ ਆ।
ਹਾਂਜੀ,
ਜੇ ਇਹਦੇ ਤੇਲ ਖਰਚੇ ਦੀ ਗੱਲ ਕਰੀਏ ਬਾਈ ਜੀ?
ਇਹ ਭਾਜੀ ਤੇਲ ਖਰਚਾ ਜਿਹੜਾ ਹੈ ਦੋ ਤੋਂ ਢਾਈ ਲੀਟਰ ਜਿਹੜਾ ਪਰ ਘੰਟੇ ਦਾ, ਦੋ ਲੀਟਰ ਜਿਹੜਾ ਹੈ ਘੰਟੇ ਦਾ ਖਾਂਦਾ ਹੈ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ, ਰੋਟਾਵੇਟਰ ਤੇ ਕਲਟੀਵੇਟਰ ਤੇ ਘੱਟ ਖਾਊਗਾ। ਹਾਂਜੀ ਹਾਂਜੀ,
ਤੇ ਬਾਕੀ ਤੁਸੀਂ ਸੀਟ ਵਗੈਰਾ ਦੇ ਸਕਦੇ ਹੋ। ਤੇ ਜੇ ਇਹਦੀ ਪੀਟੀਓ ਸਾਫਟ ਦੀ ਗੱਲ ਕਰੀਏ ਬਾਈ ਜੀ?
ਇਹ ਹਜ਼ਾਰ ਦੀ ਪੀਟੀਓ ਹੈ ਜੀ, ਹਜ਼ਾਰ ਦੀ ਪੀਟੀਓ ਜੀ।
ਇਹਦੀ ਵੀ ਹਜ਼ਾਰ ਦੀ ਹੈ ਜੀ। ਤੇ ਲਿਫਟ ਕੰਪੈਸਿਟੀ ਬਾਈ ਜੀ ਇਹਦੀ?
ਇਹਦੀ ਲਿਫਟ ਕਪੈਸਿਟੀ ਕੋਈ ਤਿੰਨ ਸੌ ਕੇਜੀ ਦੀ ਹੈ ਜੀ।
ਇਹਦੀ ਤਿੰਨ ਸੌ ਕੇਜੀ ਦੀ ਹੈਗੀ।
ਹਾਂਜੀ, ਢਾਈ ਸੌ ਤਿੰਨ ਸੌ ਕੇਜੀ।
ਠੀਕ ਹੈ ਬਾਈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਤੇ ਲਿਫਟ ਕਪੈਸਿਟੀ ਵੀ ਬਾਈ ਨੇ ਦੱਸਤੀ।
ਇਹਦਾ ਦੋ ਪਚੱਤਰ ਹੈ, ਦੋ ਪਚੱਤਰ ਪਚੱਤਰ ਹਜ਼ਾਰ ਵਿਦ ਰੋਟਾਵੇਟਰ ਮਿਲੇਗਾ, ਵਿਦ ਰੋਟਾਵੇਟਰ ਮਿਲੇਗਾ।
ਤੇ ਬਾਕੀ ਜੇ ਇਹਦੇ ਰੇਟ ਦੀ ਗੱਲ ਕਰੀਏ ਜੀ? ਦੋ ਲੱਖ ਪਚੱਤਰ ਹਜ਼ਾਰ ਪਹਿਲਾਂ ਵਿਦ ਰੋਟਾਵੇਟਰ। ਠੀਕ ਹੈ ਜੀ, ਦੋ ਲੱਖ ਪਚੱਤਰ ਹਜ਼ਾਰ ਮਾਨੇ।
ਹਾਂਜੀ ਹਾਂਜੀ, ਅਗਰ ਮੇਲੇ 'ਚ ਬੁਕਿੰਗ ਹੁੰਦੀ ਹੈ ਤਾਂ ਇਹਨੂੰ ਕਲਟੀਵੇਟਰ ਵੀ ਨਾਲ ਫ੍ਰੀ ਦਿੱਤਾ ਜਾਏਗਾ।
ਠੀਕ ਹੈ ਜੀ, ਆਪਾਂ ਕਹਿ ਲਈਏ ਨਾ ਬੁਲਟ ਦੀ ਕੀਮਤ ਦਾ।
ਹਾਂਜੀ ਹਾਂਜੀ, ਬੁਲਟ ਦੀ ਕੀਮਤ ਦਾ ਜੀ, ਬਿਲਕੁਲ ਬੁਲਟ ਦੀ ਕੀਮਤ ਦਾ।
ਠੀਕ ਹੈ ਜੀ। ਲੈ ਵੀ ਬੁਲਟ ਦੀ ਕੀਮਤ ਦਾ ਬਾਈਆਂ ਨੇ ਟਰੈਕਟਰ ਲਾਂਚ ਕਰਤਾ ਸਵਰਾਜ ਵਾਲਿਆਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਬਾਈ ਜੀ, ਧੰਨਵਾਦ ਕਮਲ ਬਾਈ, ਬਹੁਤ ਬਹੁਤ ਧੰਨਵਾਦ। ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਫੋਲੋ।
ਧੰਨਵਾਦ।
ਧੰਨਵਾਦ ਸਰ।